ਫਿਲੌਰ ਦੇ ਨਜ਼ਦੀਕੀ ਪਿੰਡ ਦੇ ਨਸ਼ਾ ਤਸਕਰ ਦੇ ਘਰ ਤੇ ਚੱਲਿਆ ਪੀਲਾ ਪੰਜਾ। ਥਾਣਾ ਬਿਲਗਾ ਅਧੀਨ ਪੈਂਦੇ ਪਿੰਡ ਬੁਰਜ ਹਸਨ ਵਿੱਚ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰ ਦੇ ਘਰ ਉੱਤੇ ਚਲਾਇਆ ਗਿਆ ਪੀਲਾ ਪੰਜਾ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਫਿਲੌਰ ਦੇ ਡੀਐਸਪੀ ਸਰਵਨ ਸਿੰਘ ਬੱਲ ਨੇ ਕਿਹਾ ਕਿ ਇਸ ਨਸ਼ਾ ਤਸਕਰ ਦਾ ਨਾਮ ਸੁਰਿੰਦਰ ਸਿੰਘ ਉਰਫ ਸ਼ਿੰਦਾ ਹੈ, ਜੋ ਕਿ ਕਾਫੀ ਲੰਬੇ ਟਾਈਮ ਤੋਂ ਨਸ਼ੇ ਦਾ ਵਪਾਰ ਕਰ ਰਿਹਾ ਸੀ, ਜਿਸ ਤੇ ਪਹਿਲਾਂ ਹੀ ਵੱਖ-ਵੱਖ ਧਾਰਾਵਾਂ ਦੇ ਹੇਠ 4 ਤੋਂ 5 ਨਸ਼ੇ ਦੇ ਮੁਕੱਦਮੇ ਦਰਜ ਹਨ ਅਤੇ ਇਸ ਨੇ ਪਿੰਡ ਬੁਰਜ ਹਸਨ ਦੀ ਪੰਚਾਇਤੀ ਜ਼ਮੀਨ ਜ਼ੋ 25 ਤੋਂ 30 ਮਰਲੇ ਦੇ ਕਰੀਬ ਹੈ, ਉਸ ਉੱਪਰ ਇਸ ਨਸ਼ਾ ਤਸਕਰ ਨੇ ਕਬਜ਼ਾ ਕੀਤਾ ਹੋਇਆ ਸੀ ਅਤੇ ਉਸ ਉੱਪਰ ਇੱਕ ਵਧੀਆ ਕੋਠੀ ਪਾਈ ਹੋਈ ਹੈ। ਅੱਜ ਅਸੀਂ ਪਿੰਡ ਦੀ ਪੰਚਾਇਤ ਅਤੇ ਵੀ ਡੀ ਪੀ ਓ ਸਾਹਿਬ ਦੀ ਮਦਦ ਨਾਲ ਇਸ ਜ਼ਮੀਨ ਨੂੰ ਇਸ ਨਸ਼ਾ ਤਸਕਰ ਤੋਂ ਛੁਡਵਾ ਕੇ ਪੰਚਾਇਤ ਦੇ ਹਵਾਲੇ ਕਰ ਰਹੇ ਹਾਂ, ਜਿਸ ਜ਼ਮੀਨ ਦੀ ਕੀਮਤ 65 ਲੱਖ ਦੇ ਕਰੀਬ ਹੈ ਅਤੇ ਇਸ ਜ਼ਮੀਨ ਦੀ ਨੀਲਾਮੀ ਕਰਵਾਈ ਜਾਵੇਗੀ। ਜ਼ਿਕਰਯੋਗ ਗੱਲ ਤਾਂ ਇਹ ਹੈ ਕਿ ਇਸ ਨਸ਼ਾ ਤਸਕਰ ਤੇ 1 ਕਿਲੋ ਹੀਰੋਇਨ ਅਤੇ ਵੱਡੀ ਮਾਤਰਾ ਵਿੱਚ ਚੂਰਾ ਪੂਸਤ ਦਾ ਮੁਕੱਦਮਾ ਵੀ ਦਰਜ ਹੈ। ਕਾਫੀ ਸਮੇਂ ਇਹ ਨਸ਼ਾ ਤਸਕਰ ਸੁਰਿੰਦਰ ਸਿੰਘ ਸ਼ਿੰਦਾ ਜੇਲ੍ਹ ਵਿੱਚ ਹੀ ਹੈ। ਡੀਐਸਪੀ ਸਰਬਣ ਸਿੰਘ ਬੱਲ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਜੋ ਕੋਈ ਇਸ ਤਰ੍ਹਾਂ ਦਾ ਮਾੜਾ ਧੰਦਾ ਕਰਦਾ ਹੈ ਜਾਂ ਨਸ਼ਾ ਤਸਕਰੀ ਕਰਦਾ ਹੈ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਕਾਰਵਾਈ ਦੇ ਤਹਿਤ ਅੱਜ ਲੜੀ ਦੇ ਵਿੱਚ ਅਸੀਂ ਬੁਰਜ ਹਸਨ ਪਿੰਡ ਦੇ ਵਿੱਚ ਹਾਜ਼ਰ ਹਾਂ। ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੀ ਕੜੀ ਵਜੋਂ ਅੱਜ ਬੁਰਜ ਹਸਨ ਦਾ ਇੱਕ ਸਮਗਲਰ ਹੈਗਾ ਸੁਰਿੰਦਰ ਸਿੰਘ ਸ਼ਿੰਦਾ, ਜਿਸ ਤੇ 6 ਮੁਕੱਦਮੇ ਦਰਜ ਨੇ, ਤਿੰਨ ਲੜਾਈ ਝਗੜੇ ਤੇ ਤੇ ਤਿੰਨ ਐਨਡੀਪੀਐਸ ਐਕਟ ਦੇ ਵਿੱਚ, ਜਿਹੜੇ ਕਿ ਕਮਰਸ਼ੀਅਲ ਰਿਕਵਰੀ ਦੇ ਵਿੱਚ ਇਹ ਮੁਕੱਦਮੇ ਦਰਜ ਨੇ। ਇਹਦੀ 30 ਮਰਲੇ ਜਗ੍ਹਾ ਜਿਹੜੀ ਪੰਚਾਇਤ ਲੈਂਡ ਸੀ, ਅੱਜ ਜਿਹੜੀ ਆ ਉਹ ਕੋਠੀ ਜਿਹੜੀ ਪਲੱਸ ਇਹਨਾਂ ਦਾ ਜਿਹੜਾ ਹਵੇਲੀ ਸੀ, ਉਹ ਪੰਚਾਇਤ ਤੇ ਬੀਡੀਓ ਆਫਿਸ ਦੇ ਹਵਾਲੇ ਕੀਤੀ ਗਈ ਹੈਗੀ ਆ। ਇਸ ਤੋਂ ਇਲਾਵਾ ਵੀ ਮੈਂ ਦੱਸਣਾ ਚਾਹੁੰਦਾ ਵੀ ਇਹ ਵਿਅਕਤੀ ਜਿਹੜਾ ਸੀ, ਇਨ ਹੋਰ ਵੀ ਜਿਹੜੀਆਂ ਚੱਲ ਅਚਲ ਜਾਇਦਾਦਾਂ ਬਣਾਈਆਂ ਸੀ, ਉਸ ਦੇ ਤਹਿਤ 68 ਐਫ ਤੇ ਕਾਰਵਾਈ ਕਰਦੇ ਹੋਇਆਂ ਇਸ ਦੀ ਕੋਠੀ ਜਿਹੜੀ ਆ ਉਹ ਫਰੀਜ਼ ਕੀਤੀ ਗਈ ਹੈ, ਗੱਡੀਆਂ ਵੀ ਇਹਦੀਆਂ ਫਰੀਜ਼ ਕੀਤੀਆਂ ਗਈਆਂ ਨੇ।
ਜਿਹੜਾ ਪਰਿਵਾਰ ਸੀਗਾ ਜਿਹੜਾ ਕੋਠੀ ਦੇ ਅੰਦਰ?
ਇਹ ਪਰਿਵਾਰ ਨੂੰ ਇੱਥੋਂ ਜਿਹੜਾ ਸੀ ਬੀਡੀਓ ਆਫਿਸ ਵੱਲੋਂ ਤੇ ਪੰਚਾਇਤ ਵੱਲੋਂ ਬਾਹਰ ਬਿਠਾ ਕੇ ਉਹਨਾਂ ਦੇ ਜਿਹੜਾ ਘਰ ਨੂੰ ਜਿਹੜਾ ਵਾ ਉਹ ਲੌਕ ਕਰਵਾ ਕੇ ਸੀਲ ਕਰ ਦਿੱਤਾ ਗਿਆ।
ਕਿੰਨੇ ਮੁਕੱਦਮੇ ਐਨਡੀ ਦੇ ਵੱਖ-ਵੱਖ ਹੈ?
ਇਹ ਤੇ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਜਿਹੜੇ ਦੋ ਮੁਕੱਦਮੇ ਨੇ ਉਹ ਕਮਰਸ਼ੀਅਲ ਰਿਕਵਰੀ ਦੇ ਆ, ਜਿਹਦੇ ਵਿੱਚ ਮੈਂ ਜਾਣਕਾਰੀ ਇਹ ਦੱਸਣਾ ਚਾਹੁੰਦਾ ਵੀ ਇਹਦੇ 28 ਲੱਖ ਜਿਹੜੀ ਡਰੱਗ ਮਨੀ ਇਹਦੇ ਕੋਲ ਬਰਾਮਦ ਹੋਈ ਸੀ, ਹੈਵੀ ਕੁਆਂਟੀਟੀ ਦੇ ਵਿੱਚ ਚੂਰਾ ਪੋਸਤ ਅਤੇ 1 ਕਿਲੋ ਹੀਰੋਇਨ ਜਿਹੜੀ ਸੀ ਉਹ ਬਰਾਮਦ ਕੀਤੀ ਗਈ ਸੀ। ਇਨ ਪੁਲਿਸ ਤੇ ਫਾਇਰਿੰਗ ਕੀਤੀ ਸੀ ਉਸ ਸਮੇਂ। ਇਹਦੇ ਕੋਲ ਅਸਲਾ ਵੀ ਜਿਹੜਾ ਸੀ, ਰਿਵਾਲਵਰ, ਉਹ ਵੀ ਜਿਹੜਾ ਸੀ ਉਹ ਵੀ ਬਰਾਮਦ ਕੀਤਾ ਸੀ ਤੇ ਉਸ ਮੁਕੱਦਮੇ ਵਿੱਚ 307 ਦਾ ਵਾਧਾ ਕੀਤਾ ਗਿਆ ਸੀ।
ਕੀ ਨਾਂ ਪਤਾ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਸੁਰਿੰਦਰ ਸਿੰਘ ਸ਼ਿੰਦਾ ਹੈਗਾ, ਇਹ ਬੁਰਜ ਹਸਨ ਥਾਣਾ ਬਿਲਗਾ ਦਾ ਰਹਿਣ ਵਾਲਾ ਹੈਗਾ।
ਹੁਣ ਕਿੱਥੇ ਰਹਿ ਰਿਹਾ?
ਇਸ ਟਾਈਮ ਇਹ ਪ੍ਰੈਜ਼ੈਂਟ ਜੇਲ੍ਹ ਦੇ ਵਿੱਚ ਬੰਦ ਹੈ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।